ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਫਲਾਈਓਵਰ ਦੇ ਕੋਲ ਦੋ ਗੱਡੀਆਂ ਆਪਸ ਦੇ ਵਿੱਚ ਟਕਰਾ ਜਾਂਦੀਆਂ ਨੇ। ਬੀਤੀ ਰਾਤ ਇਹ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਓਵਰਟੇਕ ਕਰਨ ਦੇ ਚੱਕਰ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ, ਜਿਸ ਦੌਰਾਨ ਆਈ ਟਵੰਟੀ ਦੀ ਸਪੀਡ ਜ਼ਿਆਦਾ ਹੋਣ ਦੇ ਕਾਰਨ ਗੱਡੀ ਪਲਟ ਜਾਂਦੀ ਹੈ। ਗੱਡੀਆਂ ਦਾ ਬੇਹੱਦ ਨੁਕਸਾਨ ਹੋਇਆ ਹੈ। ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ। ਜਲੰਧਰ ਪਠਾਨਕੋਟ ਚੌਂਕ ਫਲਾਈਓਵਰ ਦੇ ਕੋਲ ਇਹ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਦੋਨੋਂ ਗੱਡੀਆਂ ਚਕਨਾਚੂਰ ਹੋ ਗਈਆਂ ਨੇ। ਖੁਸ਼ਕਿਸਮਤੀ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕਾਰ ਦੇ ਵਿੱਚ ਸਵਾਰ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆ। ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ। ਉਹਨਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਇਸ ਹਾਦਸੇ ਦੇ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੌਜਵਾਨ ਨੇ ਕੀ ਕੁਝ ਕਿਹਾ, ਆਓ ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਸਰ, ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀਗਾ?
ਜਲੰਧਰੋਂ ਆ ਰਹੇ, ਬੇਗੋਵਾਲ ਜਾਣਾ ਜੀ।
ਸਰ, ਜਿਹੜਾ ਐਕਸੀਡੈਂਟ ਦਾ ਕਾਰਨ ਕੀ ਹੈਗਾ?
ਸਰ, ਇਹ ਘਰ ਜਾ ਰਹੀ ਗੱਡੀ ਵਿੱਚ ਮਾਰੀ ਸਾਡੇ।
ਤੁਸੀਂ ਅੱਗੇ ਸੀਗੇ?
ਪਿੱਛੇ ਹੀ।
ਜਿਹੜੀ ਗੱਡੀ ਵੱਜੀ ਹੈ, ਉਹ ਪਿੱਛੇ ਆ ਰਹੀ ਸੀ ਜਾਂ ਅੱਗੇ ਸੀਗੀ?
ਪਿੱਛੇ ਹੀ।
ਗੱਡੀ ਤੁਹਾਡੀ ਕਿਹੜੀ ਹੈ?
Alto Alto Alto. Sir, ਮੈਂ ਏਐਸਆਈ ਨਿਰਮਲ ਸਿੰਘ। ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਪਠਾਨਕੋਟ ਚੌਂਕ ਤੋਂ ਟਰਾਂਸਪੋਰਟ ਨਗਰ ਦੇ ਸੈਂਟਰ, ਜਿੱਥੇ ਪਠਾਨਕੋਟ ਚੌਂਕ ਵਾਲਾ ਪੁਲ ਉਤਰਦਾ, ਉੱਥੇ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ, ਇੱਥੇ ਸਾਡੇ ਸੜਕ ਸੁਰੱਖਿਆ ਫੋਰਸ ਉਹ ਵੀ ਪਹੁੰਚ ਗਈ ਸੀ ਮੌਕੇ ਤੇ ਹੀ। ਤਾਂ ਇੱਕ ਆਈ ਟਵੰਟੀ ਗੱਡੀ ਤੇ ਇੱਕ ਅ, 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 ਆਪਣੀ ਹੈਗੀ ਆ ਅ, ਦੋ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ ਸੀਗਾ। ਗੱਡੀ ਦੇ ਵਿੱਚ ਗੱਡੀ ਵੱਜਣ ਦੇ ਨਾਲ ਗੱਡੀ ਪੁਲ ਉਤਰਦਾ ਸੀ ਕਿਉਂਕਿ ਤਾਂ ਕਿ ਆਊਟ ਆਫ ਕੰਟਰੋਲ ਹੋ ਗਈਆਂ, ਟਕਰਾਉਣ ਦੇ ਕਰਕੇ ਗੱਡੀਆਂ ਦੋਨੇ ਪਲਟ ਗਈਆਂ, ਜਿਹਦੇ ਵਿੱਚ ਬੰਦੇ ਸਾਰੇ ਸੇਫ ਆ ਸਾਨੂੰ, ਤੇ ਦੋਨਾਂ ਬੰਦਿਆਂ ਦੇ ਮਾੜੀ ਮਾੜੀ, ਇੱਕ ਦੇ ਬੁੱਲ੍ਹ ਤੇ ਇੱਕ ਦੇ ਮਾੜੀ ਜਿਹੀ ਸੱਟ ਲੱਗੀ ਆ।
ਸਰ, ਜਿੱਦਾਂ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜੀ ਗੱਡੀ ਦੇ ਵਿੱਚ ਜੇ ਸਵਾਰ ਸੀਗੇ, ਜਿਨ੍ਹਾਂ ਨੂੰ ਥਾਣੇ ਲਗਾ ਲਿਜਾਇਆ ਗਿਆ, ਚਿੱਟੀ ਗੱਡੀ ਹੈਗੀ, ਉਹਨਾਂ ਦੇ ਉਹਨਾਂ ਡਰਿੰਕ ਵਗੈਰਾ ਕੀਤੀ ਹੋਈ ਸੀ?
ਹਾਂ ਸਰ। ਨਹੀਂ ਸਰ, ਆਪਾਂ ਇੱਦਾਂ ਇਸ ਤਰ੍ਹਾਂ ਨਹੀਂ ਕੁਛ ਵੀ। ਫਿਲਹਾਲ ਅਸੀਂ ਬੰਦਿਆਂ ਨੂੰ ਉਹਨਾਂ ਨੂੰ ਵੀ ਥਾਣੇ ਲੈ ਚੱਲੇ, ਦੂਜੀ ਜਿਹੜੀ ਗੱਡੀ ਵਾਲੇ ਉਹਨਾਂ ਨੂੰ ਵੀ ਥਾਣੇ ਲੈ ਚੱਲੇ ਆ, ਤੇ ਗੱਡੀਆਂ ਵੀ ਅਸੀਂ ਦੋਨੇ ਅਸੀਂ ਕਬਜ਼ੇ 'ਚ ਲੈ ਲਈਆਂ ਵਾ। ਉੱਥੇ ਜਾ ਕੇ ਫਿਲਹਾਲ ਦੇਖਾਂਗੇ, ਜਿਹੜੀ ਅਗਲੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਊਗੀ।
ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਫਲਾਈਓਵਰ ਦੇ ਕੋਲ ਦੋ ਗੱਡੀਆਂ ਆਪਸ ਦੇ ਵਿੱਚ ਟਕਰਾ ਜਾਂਦੀਆਂ ਨੇ। ਬੀਤੀ ਰਾਤ ਇਹ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਓਵਰਟੇਕ ਕਰਨ ਦੇ ਚੱਕਰ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ, ਜਿਸ ਦੌਰਾਨ ਆਈ ਟਵੰਟੀ ਦੀ ਸਪੀਡ ਜ਼ਿਆਦਾ ਹੋਣ ਦੇ ਕਾਰਨ ਗੱਡੀ ਪਲਟ ਜਾਂਦੀ ਹੈ। ਗੱਡੀਆਂ ਦਾ ਬੇਹੱਦ ਨੁਕਸਾਨ ਹੋਇਆ ਹੈ। ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ। ਜਲੰਧਰ ਪਠਾਨਕੋਟ ਚੌਂਕ ਫਲਾਈਓਵਰ ਦੇ ਕੋਲ ਇਹ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਦੋਨੋਂ ਗੱਡੀਆਂ ਚਕਨਾਚੂਰ ਹੋ ਗਈਆਂ ਨੇ। ਖੁਸ਼ਕਿਸਮਤੀ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕਾਰ ਦੇ ਵਿੱਚ ਸਵਾਰ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆ। ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ। ਉਹਨਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਇਸ ਹਾਦਸੇ ਦੇ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੌਜਵਾਨ ਨੇ ਕੀ ਕੁਝ ਕਿਹਾ, ਆਓ ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਸਰ, ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀਗਾ?
ਜਲੰਧਰੋਂ ਆ ਰਹੇ ਬੇਗੋਵਾਲ ਜਾਣਾ ਜੀ।
ਸਰ, ਜਿਹੜਾ ਐਕਸੀਡੈਂਟ ਦਾ ਕਾਰਨ ਕੀ ਹੈਗਾ?
ਸਰ, ਇਹ ਘਰ ਜਾ ਰਹੀ ਗੱਡੀ ਵਿੱਚ ਮਾਰੀ ਸਾਡੇ।
ਤੁਸੀਂ ਅੱਗੇ ਸੀਗੇ?
ਪਿੱਛੇ ਹੀ।
ਜਿਹੜੀ ਗੱਡੀ ਵੱਜੀ ਹੈ, ਉਹ ਪਿੱਛੇ ਆ ਰਹੀ ਸੀ ਜਾਂ ਅੱਗੇ ਸੀਗੀ?
ਪਿੱਛੇ ਹੀ।
ਗੱਡੀ ਤੁਹਾਡੀ ਕਿਹੜੀ ਹੈ?
Alto Alto Alto. Sir, ਮੈਂ ਏਐਸਆਈ ਨਿਰਮਲ ਸਿੰਘ। ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਪਠਾਨਕੋਟ ਚੌਂਕ ਤੋਂ ਟਰਾਂਸਪੋਰਟ ਨਗਰ ਦੇ ਸੈਂਟਰ, ਜਿੱਥੇ ਪਠਾਨਕੋਟ ਚੌਂਕ ਵਾਲਾ ਪੁਲ ਉਤਰਦਾ, ਉੱਥੇ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ, ਇੱਥੇ ਸਾਡੇ ਸੜਕ ਸੁਰੱਖਿਆ ਫੋਰਸ ਉਹ ਵੀ ਪਹੁੰਚ ਗਈ ਸੀ ਮੌਕੇ ਤੇ ਹੀ। ਤਾਂ ਇੱਕ ਆਈ ਟਵੰਟੀ ਗੱਡੀ ਤੇ ਇੱਕ ਅ, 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 ਆਪਣੀ ਹੈਗੀ ਆ ਅ, ਦੋ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ ਸੀਗਾ। ਗੱਡੀ ਦੇ ਵਿੱਚ ਗੱਡੀ ਵੱਜਣ ਦੇ ਨਾਲ ਗੱਡੀ ਪੁਲ ਉਤਰਦਾ ਸੀ ਕਿਉਂਕਿ ਤਾਂ ਕਿ ਆਊਟ ਆਫ ਕੰਟਰੋਲ ਹੋ ਗਈਆਂ, ਟਕਰਾਉਣ ਦੇ ਕਰਕੇ ਗੱਡੀਆਂ ਦੋਨੇ ਪਲਟ ਗਈਆਂ, ਜਿਹਦੇ ਵਿੱਚ ਬੰਦੇ ਸਾਰੇ ਸੇਫ ਆ ਸਾਨੂੰ, ਤੇ ਦੋਨਾਂ ਬੰਦਿਆਂ ਦੇ ਮਾੜੇ ਮਾੜੇ, ਇੱਕ ਦੇ ਬੋਲਦੇ ਤੇ ਇੱਕ ਦੇ ਮਾੜੇ ਜਿਹੇ ਸੱਟ ਲੱਗੀ ਆ।
ਸਰ, ਜਿੱਦਾਂ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜੀ ਗੱਡੀ ਦੇ ਵਿੱਚ ਜੇ ਸਵਾਰ ਸੀਗੇ, ਜਿਨ੍ਹਾਂ ਨੂੰ ਥਾਣੇ ਲਗਾ ਲਿਜਾਇਆ ਗਿਆ, ਚਿੱਟੀ ਗੱਡੀ ਹੈਗੀ, ਉਹਨਾਂ ਦੇ ਉਹਨਾਂ ਡਰਿੰਕ ਵਗੈਰਾ ਕੀਤੀ ਹੋਈ ਸੀ?
ਹਾਂ ਸਰ। ਨਹੀਂ ਸਰ, ਆਪਾਂ ਇੱਦਾਂ ਇਸ ਤਰ੍ਹਾਂ ਨਹੀਂ ਕੁਛ ਵੀ। ਫਿਲਹਾਲ ਅਸੀਂ ਬੰਦਿਆਂ ਨੂੰ ਉਹਨਾਂ ਨੂੰ ਵੀ ਥਾਣੇ ਲੈ ਚੱਲੇ, ਦੂਜੀ ਜਿਹੜੀ ਗੱਡੀ ਵਾਲੇ ਉਹਨਾਂ ਨੂੰ ਵੀ ਥਾਣੇ ਲੈ ਚੱਲੇ ਆ, ਤੇ ਗੱਡੀਆਂ ਵੀ ਅਸੀਂ ਦੋਨੇ ਅਸੀਂ ਕਬਜ਼ੇ 'ਚ ਲੈ ਲਈਆਂ ਵਾ। ਉੱਥੇ ਜਾ ਕੇ ਫਿਲਹਾਲ ਦੇਖਾਂਗੇ, ਜਿਹੜੀ ਅਗਲੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਊਗੀ।
ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਫਲਾਈਓਵਰ ਦੇ ਕੋਲ ਦੋ ਗੱਡੀਆਂ ਆਪਸ ਦੇ ਵਿੱਚ ਟਕਰਾ ਜਾਂਦੀਆਂ ਨੇ। ਬੀਤੀ ਰਾਤ ਇਹ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਓਵਰਟੇਕ ਕਰਨ ਦੇ ਚੱਕਰ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ, ਜਿਸ ਦੌਰਾਨ ਆਈ ਟਵੰਟੀ ਦੀ ਸਪੀਡ ਜ਼ਿਆਦਾ ਹੋਣ ਦੇ ਕਾਰਨ ਗੱਡੀ ਪਲਟ ਜਾਂਦੀ ਹੈ। ਗੱਡੀਆਂ ਦਾ ਬੇਹੱਦ ਨੁਕਸਾਨ ਹੋਇਆ ਹੈ। ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ। ਜਲੰਧਰ ਪਠਾਨਕੋਟ ਚੌਂਕ ਫਲਾਈਓਵਰ ਦੇ ਕੋਲ ਇਹ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਦੋਨੋਂ ਗੱਡੀਆਂ ਚਕਨਾਚੂਰ ਹੋ ਗਈਆਂ ਨੇ। ਖੁਸ਼ਕਿਸਮਤੀ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕਾਰ ਦੇ ਵਿੱਚ ਸਵਾਰ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆ। ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ। ਉਹਨਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਇਸ ਹਾਦਸੇ ਦੇ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੌਜਵਾਨ ਨੇ ਕੀ ਕੁਝ ਕਿਹਾ, ਆਓ ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਸਰ, ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀਗਾ?
ਜਲੰਧਰੋਂ ਆ ਰਹੇ ਬੇਗੋਵਾਲ ਜਾਣਾ ਜੀ।
ਸਰ, ਜਿਹੜਾ ਐਕਸੀਡੈਂਟ ਦਾ ਕਾਰਨ ਕੀ ਹੈਗਾ?
ਸਰ, ਇਹ ਘਰ ਜਾ ਰਹੀ ਗੱਡੀ ਵਿੱਚ ਮਾਰੀ ਸਾਡੇ।
ਤੁਸੀਂ ਅੱਗੇ ਸੀਗੇ?
ਪਿੱਛੇ ਹੀ।
ਜਿਹੜੀ ਗੱਡੀ ਵੱਜੀ ਹੈ, ਉਹ ਪਿੱਛੇ ਆ ਰਹੀ ਸੀ ਜਾਂ ਅੱਗੇ ਸੀਗੀ?
ਪਿੱਛੇ ਹੀ।
ਗੱਡੀ ਤੁਹਾਡੀ ਕਿਹੜੀ ਹੈ?
Alto Alto Alto. Sir, ਮੈਂ ਏਐਸਆਈ ਨਿਰਮਲ ਸਿੰਘ। ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਪਠਾਨਕੋਟ ਚੌਂਕ ਤੋਂ ਟਰਾਂਸਪੋਰਟ ਨਗਰ ਦੇ ਸੈਂਟਰ, ਜਿੱਥੇ ਪਠਾਨਕੋਟ ਚੌਂਕ ਵਾਲਾ ਪੁਲ ਉਤਰਦਾ, ਉੱਥੇ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ, ਇੱਥੇ ਸਾਡੇ ਸੜਕ ਸੁਰੱਖਿਆ ਫੋਰਸ ਉਹ ਵੀ ਪਹੁੰਚ ਗਈ ਸੀ ਮੌਕੇ ਤੇ ਹੀ। ਤਾਂ ਇੱਕ ਆਈ ਟਵੰਟੀ ਗੱਡੀ ਤੇ ਇੱਕ ਅ, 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 ਆਪਣੀ ਹੈਗੀ ਆ ਤਾਂ ਦੋ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ ਸੀਗਾ। ਗੱਡੀ ਦੇ ਵਿੱਚ ਗੱਡੀ ਵੱਜਣ ਦੇ ਨਾਲ ਗੱਡੀ ਪੁਲ ਉਤਰਦਾ ਸੀ ਕਿਉਂਕਿ ਤਾਂ ਕਿ ਆਊਟ ਆਫ ਕੰਟਰੋਲ ਹੋ ਗਈਆਂ। ਟਕਰਾਉਣ ਦੇ ਕਰਕੇ ਗੱਡੀ- ਗੱਡੀਆਂ ਦੋਨੇ ਪਲਟ ਗਈਆਂ, ਜਿਹਦੇ ਵਿੱਚ ਬੰਦੇ ਸਾਰੇ ਸੇਫ ਆ ਸਾਨੂੰ, ਤੇ ਦੋਨਾਂ ਬੰਦਿਆਂ ਦੇ ਮਾੜੇ ਮਾੜੇ, ਇੱਕ ਦੇ ਬੋਲਦੇ ਤੇ ਇੱਕ ਦੇ ਮਾੜੇ ਜਿਹੇ ਸੱਟ ਲੱਗੀ ਆ।
ਸਰ, ਜਿੱਦਾਂ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜੀ ਗੱਡੀ ਦੇ ਵਿੱਚ ਜੇ ਸਵਾਰ ਸੀਗੇ, ਜਿਨ੍ਹਾਂ ਨੂੰ ਥਾਣੇ ਲਗਾ- ਲਿਜਾਇਆ ਗਿਆ, ਚਿੱਟੀ ਗੱਡੀ ਹੈਗੀ, ਉਹਨਾਂ ਦੇ ਉਹਨਾਂ ਡਰਿੰਕ ਵਗੈਰਾ ਕੀਤੀ ਹੋਈ ਸੀ?
ਹਾਂ ਸਰ। ਨਹੀਂ ਸਰ, ਆਪਾਂ ਇੱਦਾਂ ਇਸ ਤਰ੍ਹਾਂ ਨਹੀਂ ਕੁਛ ਵੀ। ਫਿਲਹਾਲ ਅਸੀਂ ਬੰਦਿਆਂ ਨੂੰ ਉਹਨਾਂ ਨੂੰ ਵੀ ਥਾਣੇ ਲੈ ਚੱਲੇ, ਦੂਜੀ ਜਿਹੜੀ ਗੱਡੀ ਵਾਲੇ ਉਹਨਾਂ ਨੂੰ ਵੀ ਥਾਣੇ ਲੈ ਚੱਲੇ ਆ, ਤੇ ਗੱਡੀਆਂ ਵੀ ਅਸੀਂ ਦੋਨੇ ਅਸੀਂ ਕਬਜ਼ੇ 'ਚ ਲੈ ਲਈਆਂ ਵਾ। ਉੱਥੇ ਜਾ ਕੇ ਫਿਲਹਾਲ ਦੇਖਾਂਗੇ, ਜਿਹੜੀ ਅਗਲੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਊਗੀ।
ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਫਲਾਈਓਵਰ ਦੇ ਕੋਲ ਦੋ ਗੱਡੀਆਂ ਆਪਸ ਦੇ ਵਿੱਚ ਟਕਰਾ ਜਾਂਦੀਆਂ ਨੇ। ਬੀਤੀ ਰਾਤ ਇਹ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਓਵਰਟੇਕ ਕਰਨ ਦੇ ਚੱਕਰ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ, ਜਿਸ ਦੌਰਾਨ ਆਈ ਟਵੰਟੀ ਦੀ ਸਪੀਡ ਜ਼ਿਆਦਾ ਹੋਣ ਦੇ ਕਾਰਨ ਗੱਡੀ ਪਲਟ ਜਾਂਦੀ ਹੈ। ਗੱਡੀਆਂ ਦਾ ਬੇਹੱਦ ਨੁਕਸਾਨ ਹੋਇਆ ਹੈ। ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ। ਜਲੰਧਰ ਪਠਾਨਕੋਟ ਚੌਂਕ ਫਲਾਈਓਵਰ ਦੇ ਕੋਲ ਇਹ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਦੋਨੋਂ ਗੱਡੀਆਂ ਚਕਨਾਚੂਰ ਹੋ ਗਈਆਂ ਨੇ। ਖੁਸ਼ਕਿਸਮਤੀ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕਾਰ ਦੇ ਵਿੱਚ ਸਵਾਰ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆ। ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ। ਉਹਨਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਇਸ ਹਾਦਸੇ ਦੇ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੌਜਵਾਨ ਨੇ ਕੀ ਕੁਝ ਕਿਹਾ, ਆਓ ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਸਰ, ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀਗਾ?
ਜਲੰਧਰੋਂ ਆ ਰਹੇ ਸੀ, ਬੇਗੋਵਾਲ ਜਾਣਾ ਸੀ।
ਸਰ, ਜਿਹੜਾ ਐਕਸੀਡੈਂਟ ਦਾ ਕਾਰਨ ਕੀ ਹੈਗਾ?
ਸਰ, ਇਹ ਘਰ ਜਾ ਰਹੀ ਗੱਡੀ ਵਿੱਚ ਮਾਰੀ ਸਾਡੇ।
ਤੁਸੀਂ ਅੱਗੇ ਸੀਗੇ?
ਪਿੱਛੇ ਹੀ।
ਜਿਹੜੀ ਗੱਡੀ ਵੱਜੀ ਹੈ, ਉਹ ਪਿੱਛੇ ਆ ਰਹੀ ਸੀ ਜਾਂ ਅੱਗੇ ਸੀਗੀ?
ਪਿੱਛੇ ਹੀ।
ਗੱਡੀ ਤੁਹਾਡੀ ਕਿਹੜੀ ਹੈ?
Alto Alto Alto. Sir, ਮੈਂ ਏਐਸਆਈ ਨਿਰਮਲ ਸਿੰਘ। ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਪਠਾਨਕੋਟ ਚੌਂਕ ਤੋਂ ਟਰਾਂਸਪੋਰਟ ਨਗਰ ਦੇ ਸੈਂਟਰ, ਜਿੱਥੇ ਪਠਾਨਕੋਟ ਚੌਂਕ ਵਾਲਾ ਪੁਲ ਉਤਰਦਾ, ਉੱਥੇ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ, ਇੱਥੇ ਸਾਡੇ ਸੜਕ ਸੁਰੱਖਿਆ ਫੋਰਸ ਉਹ ਵੀ ਪਹੁੰਚ ਗਈ ਸੀ ਮੌਕੇ ਤੇ ਹੀ। ਤਾਂ ਇੱਕ ਆਈ ਟਵੰਟੀ ਗੱਡੀ ਤੇ ਇੱਕ ਅ, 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 ਆਪਣੀ ਹੈਗੀ ਆ ਅ, ਦੋ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ ਸੀਗਾ। ਗੱਡੀ ਦੇ ਵਿੱਚ ਗੱਡੀ ਵੱਜਣ ਦੇ ਨਾਲ ਗੱਡੀ ਪੁਲ ਉਤਰਦਾ ਸੀ ਕਿਉਂਕਿ ਤਾਂ ਕਿ ਆਊਟ ਆਫ ਕੰਟਰੋਲ ਹੋ ਗਈਆਂ। ਟਕਰਾਉਣ ਦੇ ਕਰਕੇ ਗੱਡੀ- ਗੱਡੀਆਂ ਦੋਨੇ ਪਲਟ ਗਈਆਂ, ਜਿਹਦੇ ਵਿੱਚ ਬੰਦੇ ਸਾਰੇ ਸੇਫ ਆ ਸਾਨੂੰ, ਤੇ ਦੋਨਾਂ ਬੰਦਿਆਂ ਦੇ ਮਾੜੇ ਮਾੜੇ, ਇੱਕ ਦੇ ਬੋਲਦੇ ਤੇ ਇੱਕ ਦੇ ਮਾੜੇ ਜਿਹੇ ਸੱਟ ਲੱਗੀ ਆ।
ਸਰ, ਜਿੱਦਾਂ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜੀ ਗੱਡੀ ਦੇ ਵਿੱਚ ਜੇ ਸਵਾਰ ਸੀਗੇ, ਜਿਨ੍ਹਾਂ ਨੂੰ ਥਾਣੇ ਲਗਾ- ਲਿਜਾਇਆ ਗਿਆ, ਚਿੱਟੀ ਗੱਡੀ ਹੈਗੀ, ਉਹਨਾਂ ਦੇ ਉਹਨਾਂ ਡਰਿੰਕ ਵਗੈਰਾ ਕੀਤੀ ਹੋਈ ਸੀ?
ਹਾਂ ਸਰ। ਨਹੀਂ ਸਰ, ਆਪਾਂ ਇੱਦਾਂ ਇਸ ਤਰ੍ਹਾਂ ਨਹੀਂ ਕੁਛ ਵੀ। ਫਿਲਹਾਲ ਅਸੀਂ ਬੰਦਿਆਂ ਨੂੰ ਉਹਨਾਂ ਨੂੰ ਵੀ ਥਾਣੇ ਲੈ ਚੱਲੇ, ਦੂਜੀ ਜਿਹੜੀ ਗੱਡੀ ਵਾਲੇ ਉਹਨਾਂ ਨੂੰ ਵੀ ਥਾਣੇ ਲੈ ਚੱਲੇ ਆ, ਤੇ ਗੱਡੀਆਂ ਵੀ ਅਸੀਂ ਦੋਨੇ ਅਸੀਂ ਕਬਜ਼ੇ 'ਚ ਲੈ ਲਈਆਂ ਵਾ। ਉੱਥੇ ਜਾ ਕੇ ਫਿਲਹਾਲ ਦੇਖਾਂਗੇ, ਜਿਹੜੀ ਅਗਲੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਊਗੀ।